ਚੱਲ ਗਈ। ਮਿਲਾਓ ਜੀ। ਸਤਿ ਸ੍ਰੀ ਅਕਾਲ ਜੀ।
ਚਲੋ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ ਮੋਟੇ?
ਬਹੁਤ ਵਧੀਆ ਜੀ ਰੇਡੂ ਸਾਹਿਬ।
ਅੱਜ ਆਪਾਂ ਆਇਆ ਹਰਿਆਣੇ ਚ। ਅੱਜ ਤਰੀਕ ਕਿੰਨੀ ਹੈ? 11?
11 ਜੀ, 11।
11 ਤਰੀਕ, 12ਵਾਂ ਮਹੀਨਾ 2025।
ਹਾਂਜੀ।
ਪਰਸੋਂ ਵਾਲਾ ਮਾਲ ਆਪਣਾ ਵਿਕ ਗਿਆ ਸੀ ਤੇ ਅੱਜ ਆਪਾਂ ਆਇਆ ਇਹੋ ਜਿਹੀਆਂ ਝੋਟੀਆਂ ਲੈਣ। ਬਾਈ ਮੋਟਾ ਦਵਾ ਰਿਹਾ ਹੈ।
ਝੋਟੀ ਤਾਂ ਚੰਗੀ ਹੈ ਜੀ।
ਝੋਟੀ ਬਹੁਤ ਚੰਗੀ ਹੈ।
ਥਣ ਥੁਣਾ ਦਾ ਗੈਪ ਬਹੁਤ ਹੈ।
5-7 ਦਿਨ ਕੱਚੀ ਹੈ ਤੇ ਨਗੀਨੀ ਲੱਤੇ ਨੇ ਅੱਜ। ਅੱਜ ਲਵਾਂਗੇ 6-7 ਝੋਟੀਆਂ ਘੱਟੋ ਘੱਟ। ਤੇ ਇੱਕ ਝੋਟੀ ਆਪਾਂ ਨੇ ਹੋਰ ਲਈ ਆ, ਮੀਣੀ ਹੈ, ਇਹਦਾ ਹਜੇ ਬਣਿਆ ਨਹੀਂ, ਉਹ ਝੋਟੀ ਦੇਖਦੇ ਹਾਂ। ਤੇ ਇੱਕ ਆ ਝੋਟੀ ਹੈ ਸੂਈ ਸਵਾਈ,
ਮਗਰ ਕੱਟੀ।
ਮਗਰ ਕੱਟੀ, ਪੂਰੀ ਨਿੱਗਰ। ਦੇਖ ਚਮੜੀ ਚੁਮੜੀ ਦੇਖ ਕੈਸਾ, ਪੂੰਛ ਪਾਂਛ ਜਮਾ ਗੋਲ ਪਈ ਹੈ।
ਚਮੜੀ ਦੇ।
ਕਿੰਨਾ ਕੈਲਸ਼ੀਅਮ ਹੈ ਮੈਂ ਇਸ ਚ। ਚੋਰ ਕੀ ਆ, ਹੁਣ ਖਾਲੀ ਕਰਤੀ ਹੈ।
ਹਾਂ।
ਝੋਟੀ ਚੰਗੀ ਆ, ਸਿੰਗ ਸੁੰਗ ਗੋਲ ਆ ਜਮਾ। ਐ ਵੀ ਏਰੀਆ ਦਾ ਤਾਂ ਦੇਖ ਬਹੁਤ ਵੱਟਾ ਹੈ। ਇਸ ਏਰੀਏ ਦੀਆਂ ਮੈਸਾਂ ਦੁੱਧ ਕੱਢਦੀਆਂ ਨੇ। ਤੇ ਬਾਕੀ ਅੱਜ ਸ਼ਾਮ ਤੱਕ ਤੁਹਾਨੂੰ ਦੇ ਦਾਂਗੇ ਅਪਡੇਟ ਵੀ ਕਿੰਨੀਆਂ ਝੋਟੀਆਂ ਲੈਂਦੇ ਆਪਾਂ। ਤੇ 6-7 ਝੋਟੀਆਂ ਕੱਲ੍ਹ ਨੂੰ ਤੁਹਾਨੂੰ 12 ਤਰੀਕ 12ਵਾਂ ਮਹੀਨਾ 2025, ਪਿੰਡ ਤੰਬੂ ਵਾਲਾ, ਜ਼ਿਲ੍ਹਾ ਪਟਿਆਲਾ, ਪਾਤੜਾਂ ਸ਼ਹਿਰ, Reddu Dairy farm search ਮਾਰ ਕੇ ਤੁਸੀਂ ਆ ਸਕਦੇ ਹੋ। ਹੁਣ ਆਪਣਾ ਕੰਮ ਓਕੇ ਤੇ ਰੈਡੀ ਹੈ।
ਆ ਦੇਖ ਰੇਡੂ, ਪਹਿਲਣ ਕੱਟੀ ਘਰੇ ਵੇਚਦਾ ਨਹੀਂ, 14-15 ਕਿਲੋ ਦੁੱਧ ਹੈ।
ਦੇਖ, ਆਪਣੇ ਕਹਿ ਤਾਂ ਦਿੰਦੇ ਨੇ ਪਹਿਲਣਾ, ਦੇਖ ਕਿੰਨਾ ਕਿੰਨਾ ਲੇਵਾ ਲੈ ਕੇ।
ਅੱਗੇ ਪਿੱਛੇ ਦਾ ਦੇਖ।
ਵੇਚਦਾ ਨਹੀਂ।
ਵੇਚਦਾ ਨਹੀਂ ਘਰ।
ਕੱਟੀ ਦੇਖ ਲਾ, ਹਜੇ ਦੰਦੋਂ ਖੀਰੀ ਹੈ।
ਹਾਂ।
ਖੀਰੀ ਹੈ ਕਿ ਦੁੱਗੀ ਹੋ ਰਹੀ?
ਦੁੱਗੀ ਹੈ ਜੀ, ਦੁੱਗੀ।
ਦੁੱਗੀ ਹੋ ਰਹੀ ਹੈ?
ਦੁੱਗੀ ਜੀ।
ਹਾਂ, ਦੇਖ ਕਿੱਡਾ ਲੇਵਾ ਲੈ ਰਹੀ ਹੈ ਹਨਾ।
ਹੋਰ।
ਖਰਨੇ ਦਾ ਬਹੁਤ ਫਰਕ ਆ ਬਾਈ ਏਰੀਏ ਦਾ, ਖੁੱਲੀਆਂ ਡੁੱਲੀਆਂ ਮੈਸਾਂ ਬਹੁਤ ਫਿਰਦੀਆਂ ਨੇ ਖਰ। ਤੇ ਦੇਖਦੇ ਹਾਂ ਅੱਜ ਕੀ ਮਿਲਦਾ ਸ਼ਾਮ ਤੱਕ। ਪੇਜ ਨੂੰ ਫੋਲੋ ਕਰ ਲਓ, ਤੁਹਾਨੂੰ ਸਾਰੀ ਅਪਡੇਟ ਮਿਲਦੀ ਰਹੂਗੀ। ਸਤਿ ਸ਼੍ਰੀ ਅਕਾਲ, ਸ਼ੇਅਰ ਕਰ ਦਿਓ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।